ਅਸੀਂ ਜੈਸਾ ਕਰਦੇ ਹਾਂ, ਉਹੋ ਜਿਹੇ ਬਣ ਜਾਂਦੇ ਹਾਂ। ਇਸ ਲਈ ਪਰਫੈਕਸ਼ਨ ਕੋਈ ਕੰਮ ਨਹੀਂ, ਸਾਡੀ ਆਦਤ ਹੈ। ਮਹਾਨ ਫਿਲਾਸਫਰ ਅਰਸਤੂ ਨੇ ਕਿੰਨਾ ਸਹੀ ਕਿਹਾ ਹੈ, ਹੈ ਨਾ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ kuldeep gill ਤੇ ਅੱਜ ਅਸੀਂ ਗੱਲ ਕਰਾਂਗੇ ਜਾਪਾਨੀ ਜੀਵਨ ਦਰਸ਼ਨ ਨੂੰ ਬਾਖੂਬੀ ਸਮਝਾਉਣ ਵਾਲੀ ਵਰਲਡ ਫੇਮਸ ਕਿਤਾਬ ikigai ਦੀ, ਜਿਸ ਨੂੰ ਲਿਖਿਆ ਹੈ ਹੈਕਟਰ ਗਾਰਸੀਆ ਤੇ ਫਰਾਂਸਿਕ ਮੋਰਾਲਿਸ ਨੇ, ਜੋ ਸਪੇਨ ਦੇ ਰਹਿਣ ਵਾਲੇ ਨੇ। ਇਹ ਕਿਤਾਬ ਸਭ ਤੋਂ ਪਹਿਲਾਂ ਸਪੈਨਿਸ਼ 'ਚ ਲਿਖੀ ਗਈ ਸੀ, ਬਾਅਦ 'ਚ ਜਿਸ ਦਾ ਅਨੁਵਾਦ ਕਈ ਭਾਸ਼ਾਵਾਂ 'ਚ ਹੋਇਆ। ਅੱਜ ਅਸੀਂ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਜੀਵਨ ਪ੍ਰਵਾਹ ਦੇ ਨਾਲ ਯਾਨੀ ਫਲੋ ਦੇ ਨਾਲ ਵਹਿੰਦੇ ਹੋਏ ਆਪਣੇ ਕੰਮ ਅਤੇ ਆਪਣੇ ਵਿਹਲੇ ਸਮੇਂ ਦੀ ਵਰਤੋਂ ਸਾਨੂੰ ਆਪਣੇ ਵਿਕਾਸ ਲਈ ਕਿਵੇਂ ਕਰਨੀ ਚਾਹੀਦੀ ਹੈ। ਅੰਗਰੇਜ਼ੀ 'ਚ ਅਕਸਰ ਕਿਹਾ ਜਾਂਦਾ ਹੈ ਗੋ ਵਿਦ the flow, ਯਾਨੀ ਪ੍ਰਵਾਹ ਦੇ ਨਾਲ ਚੱਲੋ। ਅਜਿਹਾ ਸੋਚੋ ਕਿ ਤੁਸੀਂ ਆਪਣੀ ਸਭ ਤੋਂ ਪਸੰਦੀਦਾ ਥਾਂ 'ਤੇ ਸਕੇਟਿੰਗ ਕਰ ਰਹੇ ਹੋ। ਸਫੇਦ ਬਰਫ਼ ਤੁਹਾਡੇ ਦੋਵੇਂ ਪਾਸੇ ਉੱਡ ਰਹੀ ਹੈ ਅਤੇ ਮਾਹੌਲ ਐਨ ਖੁਸ਼ਮਿਜ਼ਾਜ ਹੈ। ਤੁਸੀਂ ਪੂਰਾ ਮਜ਼ਾ ਲੈ ਰਹੇ ਹੋ। ਤੁਹਾਡਾ ਪੂਰਾ ਧਿਆਨ ਬੈਲੈਂਸ ਬਣਾ ਕੇ ਸਕੇਟਿੰਗ ਕਰਨ ਵੱਲ ਹੈ। ਤੁਸੀਂ ਸਕੇਟਿੰਗ ਵਿੱਚ ਇੰਨੇ ਖੁੱਭੇ ਹੋਏ ਹੋ ਕਿ ਸਕੇਟਿੰਗ, ਤੁਸੀਂ ਅਤੇ ਤੁਹਾਡਾ ਕੌਂਸ਼ੀਅਸ ਯਾਨੀ ਚੇਤਨਾ ਤਿੰਨੋਂ ਇੱਕਮਿਕ ਹੋ ਗਈਆਂ ਹਨ। ਤਾਂ ਉਸ ਵੇਲੇ ਕੋਈ ਦੂਜਾ ਖਿਆਲ ਤੁਹਾਨੂੰ ਆਉਂਦਾ ਹੀ ਨਹੀਂ। ਉਸ ਸਮੇਂ ਨਾ ਤੁਹਾਨੂੰ ਅਤੀਤ ਦੀ ਕੋਈ ਚਿੰਤਾ ਹੁੰਦੀ ਹੈ ਤੇ ਨਾ ਆਉਣ ਵਾਲੇ ਕੱਲ੍ਹ ਦੀ ਪਰਵਾਹ। ਉਸ ਸਮੇਂ ਤੁਹਾਡੀ ਈਗੋ ਖਤਮ ਹੋ ਜਾਂਦੀ ਹੈ ਅਤੇ ਉਸ ਕੰਮ ਦੇ ਨਾਲ ਤੁਸੀਂ ਇੱਕਮਿਕ ਹੋ ਜਾਂਦੇ ਹੋ। ਦੋਸਤੋ, ਮੈਨੂੰ ਤਾਂ ਇਸ ਸਮੇਂ ਸਰਤਾਜ ਦਾ ਗਾਣਾ ਹੋਏ ਮੈਂ ਤੇ ਸੱਜਣ ਇੱਕੋ ਮਿੱਕੇ, ਦੱਸੋ ਜੀ ਹੁਣ ਕੀ ਕਰੀਏ ਯਾਦ ਆ ਗਿਆ। ਤੇ ਇਸੇ ਨੂੰ ਤਾਂ ਕਹਿੰਦੇ ਹਨ ਪ੍ਰਵਾਹ ਦੇ ਨਾਲ ਜਾਣਾ ਯਾਨੀ ਗੋ ਵਿਦ the flow. ਸਾਡੇ ਸਾਰਿਆਂ ਵਿੱਚੋਂ ਕਿਸੇ ਨਾ ਕਿਸੇ ਨੇ ਇਸ ਇਕਰੂਪਤਾ ਯਾਨੀ ਆਪਣੇ ਕੰਮ ਦੇ ਨਾਲ ਇੱਕਮਿਕ ਹੋਣ ਦਾ ਅਨੁਭਵ ਜ਼ਰੂਰ ਕੀਤਾ ਹੋਵੇਗਾ। ਜਦੋਂ ਅਸੀਂ ਆਪਣੀ ਪਸੰਦ ਦਾ ਕੰਮ ਕਰਦੇ ਹਾਂ ਤਾਂ ਸਾਨੂੰ ਸੈਂਸ ਅਤੇ ਟਾਈਮ ਦੋਵਾਂ ਦਾ ਹੀ ਕੋਈ ਅਹਿਸਾਸ ਨਹੀਂ ਹੁੰਦਾ। ਜਿਵੇਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਖਾਣਾ ਪੀਣਾ ਭੁੱਲ ਕੇ ਸਮੇਂ ਦੀ ਪਰਵਾਹ ਕੀਤੇ ਬਿਨਾਂ ਘੰਟਿਆਂ ਬੱਧੀ ਕਿਤਾਬਾਂ 'ਚ ਲੀਨ ਰਹਿੰਦੇ ਹਨ, ਇਸੇ ਤਰ੍ਹਾਂ ਹੀ ਕੁਕਿੰਗ ਦੇ ਸ਼ੌਕੀਨ ਲੋਕ ਸਰਦੀ ਗਰਮੀ ਦੀ ਫਿਕਰ ਕੀਤੇ ਬਿਨਾਂ ਇੱਕ ਲੰਬਾ ਸਮਾਂ ਕਿਚਨ 'ਚ ਬਿਤਾ ਦਿੰਦੇ ਹਨ। ਅਤੇ ਇਸ ਤੋਂ ਉਲਟ ਜਦੋਂ ਅਸੀਂ ਕੋਈ ਨਾਪਸੰਦ ਕੰਮ ਕਰਦੇ ਹਾਂ ਤਾਂ ਸਮਾਂ ਜਿਵੇਂ ਲੰਘਣ 'ਚ ਹੀ ਨਹੀਂ ਆਉਂਦਾ। ਅਸੀਂ ਘੜੀ ਮੁੜੀ ਘੜੀ ਵੱਲ ਦੇਖਦੇ ਹਾਂ, ਨਾ ਤਾਂ ਘੜੀ ਹੀ ਅੱਗੇ ਵੱਧਦੀ ਹੈ ਤੇ ਨਾ ਹੀ ਸਾਡਾ ਕੰਮ। ਸਾਪੇਖਤਾ ਯਾਨੀ ਰਿਲੇਟਿਵਿਟੀ ਦੇ ਇਸ ਨਿਯਮ ਬਾਰੇ ਅਲਬਰਟ ਆਇਨਸਟਾਈਨ ਮਜ਼ਾਕ ਵਿੱਚ ਕਿਹਾ ਕਰਦੇ ਸਨ ਕਿ ਜੇਕਰ ਤੁਸੀਂ ਗੈਸ ਸਟੋਵ ਦੇ ਉੱਪਰ ਹੱਥ ਧਰੋ ਤਾਂ ਇੱਕ ਮਿੰਟ ਇੱਕ ਘੰਟੇ ਵਰਗਾ ਲੱਗਦਾ ਹੈ, ਪਰ ਜੇਕਰ ਤੁਸੀਂ ਸੋਹਣੀ ਕੁੜੀ ਦਾ ਹੱਥ ਫੜ ਕੇ ਬੈਠੇ ਹੋਵੋ ਤਾਂ ਇੱਕ ਘੰਟਾ ਵੀ ਇੱਕ ਪਲ ਜਿਹਾ ਲੱਗਦਾ ਹੈ। ਇਹੀ ਸਾਪੇਖਤਾ ਹੈ। ਇਸ ਵਿੱਚ ਇੱਕ ਮਜ਼ੇਦਾਰ ਗੱਲ ਇਹ ਹੈ ਕਿ ਜੋ ਕੰਮ ਕਿਸੇ ਇੱਕ ਨੂੰ ਪਸੰਦ ਆਉਂਦਾ ਹੈ, ਉਹੀ ਕਿਸੇ ਹੋਰ ਲਈ ਤਕਲੀਫਦੇਹ ਹੋ ਸਕਦਾ ਹੈ। ਅਜਿਹਾ ਕਿਹੜਾ ਕੰਮ ਹੈ ਜਿਸ ਨੂੰ ਕਰਦੇ ਸਮੇਂ ਤੁਸੀਂ ਸਭ ਤੋਂ ਜ਼ਿਆਦਾ ਖੁਸ਼ ਹੁੰਦੇ ਹੋ ਅਤੇ ਸਮੇਂ ਨੂੰ ਭੁੱਲ ਕੇ ਉਸ ਕੰਮ ਨੂੰ ਕਰਨ ਵਿੱਚ ਤੁਸੀਂ ਪੂਰੀ ਤਰ੍ਹਾਂ ਡੁੱਬ ਜਾਂਦੇ ਹੋ? ਤੁਸੀਂ ਆਪਣੀਆਂ ਸਾਰੀਆਂ ਮੁਸ਼ਕਿਲਾਂ ਨੂੰ ਭੁੱਲ ਜਾਂਦੇ ਹੋ। ਇਸੇ ਸਵਾਲ ਦਾ ਜਵਾਬ ਲੱਭਣਾ ਹੀ ikigai ਦੀ ਖੋਜ ਹੈ। ਵਹਾਅ, ਪ੍ਰਵਾਹ ਯਾਨੀ ਫਲੋ ਦਾ ਮਤਲਬ ਇੱਕ ਐਸੀ ਅਵਸਥਾ ਹੈ ਜਿਸ ਵਿੱਚ ਅਸੀਂ ਆਨੰਦਿਤ, ਉਤਸ਼ਾਹਿਤ ਅਤੇ ਸਿਰਜਣਾਸ਼ੀਲ ਜੀਵਨ ਜਿਉਂਦੇ ਹਾਂ ਅਤੇ ਤਨ ਮਨ ਖੋ ਕੇ ਉਸ ਕੰਮ ਵਿੱਚ ਜੁਟ ਜਾਂਦੇ ਹਾਂ।
ਜਿਵੇਂ ਇਕੀਗਾਈ ਮੁਤਾਬਕ ਜਿਉਂਦੇ ਹੋਏ ਖੁਸ਼ੀ ਹਾਸਿਲ ਕਰਨ ਦਾ ਕੋਈ ਜਾਦੂਈ ਤਰੀਕਾ ਨਹੀਂ ਹੈ, ਉਵੇਂ ਹੀ ਫਲੋ ਜਾਂ ਵਹਾਅ ਵਿੱਚ ਵਹਿ ਜਾਣ ਦਾ ਕੋਈ ਢੰਗ ਨਹੀਂ ਹੈ। ਇਸ ਅਵਸਥਾ ਵਿੱਚ ਪਹੁੰਚਣ ਅਤੇ ਉਸੇ ਵਿੱਚ ਰਹਿਣ ਦੇ ਲਈ ਸਿਖਰਲੇ ਅਨੁਭਵ ਦੀ ਲੋੜ ਹੁੰਦੀ ਹੈ। ਇਸ ਅਨੁਭਵ ਨੂੰ ਹਾਸਿਲ ਕਰਨ ਲਈ ਸਾਨੂੰ ਆਪਣੇ ਆਪ ਨੂੰ ਅਜਿਹੇ ਕੰਮਾਂ ਵਿੱਚ ਰੁੱਝੇ ਰੱਖਣਾ ਚਾਹੀਦਾ ਹੈ ਜੋ ਸਾਨੂੰ ਇਸ ਅਨੁਭਵ ਦੇ ਨੇੜੇ ਲੈ ਕੇ ਜਾਂਦੇ ਹਨ। ਬਿਨਾਂ ਵਜ੍ਹਾ ਪੇਟ ਭਰ ਕੇ ਖਾਣ ਜਾਂ ਟੀਵੀ ਦੇ ਸਾਹਮਣੇ ਬੈਠ ਕੇ ਚਾਕਲੇਟ ਖਾਣਾ, ਬਾਰ-ਬਾਰ ਆਪਣੇ ਫੋਨ ਨੂੰ ਸਕਰੋਲ ਕਰਨਾ ਅਤੇ ਆਪਣੇ ਦਿਨ ਦੇ ਕਈ ਘੰਟੇ ਬਰਬਾਦ ਕਰ ਦੇਣ ਵਾਲੀਆਂ ਥੋੜ੍ਹ ਚਿਰ ਅਤੇ ਨਕਲੀ ਆਨੰਦ ਦੇਣ ਵਾਲੀਆਂ ਚੀਜ਼ਾਂ ਵਿੱਚ ਨਾ ਫਸਦੇ ਹੋਏ ਸਾਨੂੰ ਉੱਚ ਪੱਧਰ ਦੀਆਂ ਅਤੇ ਆਨੰਦ ਦੇਣ ਵਾਲੀਆਂ ਚੀਜ਼ਾਂ ਯਾਨੀ ਹਾਈ ਲੈਵਲ ਤੇ ਪਰਮਾਨੈਂਟ ਪਲੈਜ਼ਰ ਟੋਲਣ ਦੀ ਲੋੜ ਹੁੰਦੀ ਹੈ। ਸਿਰਫ ਸਿਰਜਣਾਤਮਕ ਕੰਮ ਯਾਨੀ ਕ੍ਰੀਏਟਿਵ ਵਰਕ ਕਰਨ ਵਾਲੇ ਲੋਕ ਹੀ ਇਸ ਨਾਲ ਨਹੀਂ ਜਿਉਂਦੇ, ਬਲਕਿ ਬਹੁਤ ਸਾਰੇ ਖਿਡਾਰੀ, ਐਥਲੀਟ, ਸ਼ਤਰੰਜ ਖੇਡਣ ਵਾਲੇ, ਇੱਥੋਂ ਤੱਕ ਕਿ ਕਈ ਇੰਜੀਨੀਅਰ ਵੀ ਆਪਣਾ ਕਾਫੀ ਸਮਾਂ ਇਸ ਅਵਸਥਾ 'ਚ ਬਿਤਾਉਂਦੇ ਹਨ। ਸ਼ਤਰੰਜ ਦੇ ਖਿਡਾਰੀ ਆਪਣੀ ਅਗਲੀ ਚਾਲ ਸੋਚਦੇ ਸਮੇਂ, ਗਣਿਤ ਸ਼ਾਸਤਰੀ ਫਾਰਮੂਲਾ ਖੋਜਦੇ ਸਮੇਂ ਤੇ ਡਾਕਟਰ ਆਪਰੇਸ਼ਨ ਕਰਦੇ ਸਮੇਂ ਐਸੀ ਅਵਸਥਾ ਵਿੱਚ ਜਾਂਦੇ ਹਨ। ਮਨੋਵਿਗਿਆਨ ਦੇ ਪ੍ਰੋਫੈਸਰ ਸ਼ੀਸ਼ਕ ਜੇਂਟ ਮਹਿਲੀ ਨੇ ਕਈ ਐਕਸਪੈਰੀਮੈਂਟ ਕਰਨ ਤੋਂ ਬਾਅਦ ਇਹ ਸਿੱਟਾ ਕੱਢਿਆ ਕਿ ਫਲੋ ਯਾਨੀ ਵਹਾਅ ਦੀ ਅਵਸਥਾ ਹਰ ਉਮਰ, ਹਰ ਕਲਚਰ ਤੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹਿਣ ਵਾਲੇ ਲੋਕਾਂ ਲਈ ਇੱਕੋ ਜਿਹੀ ਹੁੰਦੀ ਹੈ। ਇੰਡੀਆ ਹੋਵੇ ਜਾਂ ਓਕੀਨਾਵਾ, ਸਭ ਥਾਂ ਫਲੋ ਜਾਂ ਵਹਾਅ ਇੱਕੋ ਜਿਹਾ ਅਸਰਅੰਦਾਜ਼ ਹੁੰਦਾ ਹੈ। ਪਰ ਜਦੋਂ ਅਸੀਂ ਉਸ ਅਵਸਥਾ ਵਿੱਚ ਜਾਂਦੇ ਹਾਂ ਤਾਂ ਸਾਡੇ ਮਨ 'ਤੇ ਉਸ ਦਾ ਕੀ ਪ੍ਰਭਾਵ ਪੈਂਦਾ ਹੈ? ਫਲੋ ਦੀ ਅਵਸਥਾ ਵਿੱਚ ਅਸੀਂ ਆਪਣੇ ਕੰਮ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦੇ ਹਾਂ ਅਤੇ ਸਾਡੇ ਮਨ ਵਿੱਚ ਹੋਰ ਕੋਈ ਵਿਚਾਰ ਨਹੀਂ ਹੁੰਦਾ। ਪਰ ਜਦੋਂ ਅਸੀਂ ਪ੍ਰਵਾਹ ਯਾਨੀ ਫਲੋ ਵਿੱਚ ਨਹੀਂ ਹੁੰਦੇ ਤਾਂ ਸਾਡਾ ਮਨ ਹੋਰ ਹੀ ਵਿਚਾਰਾਂ ਵਿੱਚ ਉਲਝਿਆ ਰਹਿੰਦਾ ਹੈ। Go with the flow. ਸਭ ਤੋਂ ਖੁਸ਼ ਲੋਕ ਉਹ ਨਹੀਂ ਹਨ ਜੋ ਸਭ ਤੋਂ ਜ਼ਿਆਦਾ ਹਾਸਿਲ ਕਰਦੇ ਹਨ, ਬਲਕਿ ਉਹ ਹਨ ਜੋ ਪ੍ਰਵਾਹ ਯਾਨੀ ਫਲੋ ਦੀ ਸਥਿਤੀ ਵਿੱਚ ਦੂਸਰਿਆਂ ਦੇ ਮੁਕਾਬਲੇ ਜ਼ਿਆਦਾ ਸਮਾਂ ਗੁਜ਼ਾਰਦੇ ਹਨ। ਦੋਸਤੋ, ਜੇਕਰ ਕੋਈ ਇੰਪੋਰਟੈਂਟ ਕੰਮ ਕਰਦੇ ਸਮੇਂ ਤੁਹਾਨੂੰ ਲੱਗੇ ਕਿ ਤੁਹਾਡੀ ਇਕਾਗਰਤਾ ਭੰਗ ਹੋ ਰਹੀ ਹੈ ਤਾਂ ਅੱਗੇ ਦੱਸੇ ਉਪਾਅ ਜ਼ਰੂਰ ਕਰਕੇ ਵੇਖੋ, ਤੁਹਾਨੂੰ ਫਲੋ ਵਿੱਚ ਆਉਣ ਵਿੱਚ ਸਹਾਇਤਾ ਮਿਲੇਗੀ। ਪ੍ਰਵਾਹ ਯਾਨੀ ਫਲੋ ਵਿੱਚ ਲੈ ਕੇ ਆਉਣ ਵਾਲੀਆਂ ਸੱਤ ਅਵਸਥਾਵਾਂ ਹੁੰਦੀਆਂ ਹਨ। ਨੰਬਰ ਇੱਕ, ਕੀ ਕਰਨਾ ਹੈ ਇਸ ਦਾ ਪਤਾ ਹੋਣਾ ਲਾਜ਼ਮੀ ਹੈ। ਨੰਬਰ ਦੋ, ਕਿਵੇਂ ਕਰਨਾ ਹੈ ਇਸ ਦਾ ਵੀ ਪਤਾ ਹੋਣਾ ਚਾਹੀਦਾ ਹੈ। ਕਿਵੇਂ ਕਰਨਾ ਹੈ ਇਸ ਦਾ ਵੀ ਪਤਾ ਹੋਣਾ ਚਾਹੀਦਾ ਹੈ। ਨੰਬਰ ਤਿੰਨ, ਇਸ ਗੱਲ ਦੀ ਜਾਣਕਾਰੀ ਵੀ ਹੋਵੇ ਕਿ ਅਸੀਂ ਇਸ ਕੰਮ ਨੂੰ ਕਿੰਨੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਨੰਬਰ ਚਾਰ, ਕਿੱਥੇ ਜਾਣਾ ਹੈ ਇਸ ਦਾ ਪਤਾ ਵੀ ਜ਼ਰੂਰ ਹੋਵੇ। ਕਈ ਵਾਰ ਕੰਮ ਵਿੱਚ ਦਿਸ਼ਾ ਵੀ ਮਹੱਤਵਪੂਰਨ ਹੁੰਦੀ ਹੈ। ਨੰਬਰ ਪੰਜ, ਇਸ ਗੱਲ ਦੀ ਜਾਣਕਾਰੀ ਵੀ ਹੋਵੇ ਕਿ ਸਾਡੇ ਸਾਹਮਣੇ ਕੀ ਚੈਲੰਜਸ ਹਨ। ਨੰਬਰ ਛੇ, ਕੰਮ ਲਈ ਜੋ ਮੁਹਾਰਤ ਚਾਹੀਦੀ ਹੈ ਉਸ ਦੀ ਵਾਕਫੀ ਵੀ ਹੋਵੇ। ਨੰਬਰ ਸੱਤ, ਮਨ ਵਿਚਲਿਤ ਨਾ ਹੋਵੇ, ਯਾਨੀ ਮਨ ਉਖੜਿਆ ਹੋਇਆ ਨਾ ਹੋਵੇ।
ਆਓ ਹੁਣ ਇਹਨਾਂ ਅਵਸਥਾਵਾਂ ਵਿੱਚ ਕੰਮ ਆਉਣ ਵਾਲੇ ਉਪਾਵਾਂ ਦੀ ਗੱਲ ਕਰਦੇ ਹਾਂ। ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਕੋਈ ਮੁਸ਼ਕਿਲ ਕੰਮ ਚੁਣੋ ਤਾਂ ਕਿ ਤੁਸੀਂ ਉਸ ਨੂੰ ਕਰਨ ਸਮੇਂ ਆਪਣੇ ਕੰਫਰਟ ਜ਼ੋਨ ਯਾਨੀ ਆਰਾਮ ਦਾਇਰੇ ਤੋਂ ਬਾਹਰ ਆ ਸਕੋ। ਹਰ ਕੰਮ, ਖੇਡ ਜਾਂ ਨੌਕਰੀ ਦੇ ਕੁਝ ਨਿਯਮ ਹੁੰਦੇ ਹਨ ਤੇ ਉਹਨਾਂ ਦੇ ਆਧਾਰ ਤੇ ਹੀ ਇਹ ਕੰਮ ਕੀਤੇ ਜਾਂਦੇ ਹਨ। ਉਸੇ ਤਰ੍ਹਾਂ ਇਹਨਾਂ ਕੰਮਾਂ ਨੂੰ ਕਰਨ ਲਈ ਕੁਝ ਕੁਸ਼ਲਤਾਵਾਂ ਯਾਨੀ ਐਕਸਪਰਟੀਜ਼ ਦੀ ਜ਼ਰੂਰਤ ਹੁੰਦੀ ਹੈ। ਨਾਲ ਹੀ ਜੋ ਐਕਟੀਵਿਟੀਜ਼ ਬੇਹੱਦ ਸੌਖੀਆਂ ਹੁੰਦੀਆਂ ਹਨ, ਉਹ ਬੋਰੀਅਤ ਨੂੰ ਵਧਾਉਂਦੀਆਂ ਹਨ ਅਤੇ ਜੇਕਰ ਕੰਮ ਬਹੁਤਾ ਜ਼ਿਆਦਾ ਮੁਸ਼ਕਿਲ ਹੋਵੇ ਤਾਂ ਉਸ ਕੰਮ ਨੂੰ ਅਧੂਰਾ ਛੱਡਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਇਸ ਲਈ ਇਸ ਦੇ ਵਿਚਾਲੇ ਦਾ ਰਸਤਾ ਅਪਣਾਉਣਾ ਹੈ। ਇਸ ਲਈ ਆਪਣੀ ਸਮਰੱਥਾ ਤੋਂ ਥੋੜ੍ਹਾ ਵੱਡਾ ਨਿਸ਼ਾਨਾ ਨਿਰਧਾਰਤ ਕਰੋ। ਇੰਝ ਸਾਨੂੰ ਇੱਕ ਚੁਣੌਤੀ ਯਾਨੀ ਚੈਲੰਜ ਵੀ ਮਹਿਸੂਸ ਹੋਵੇਗਾ ਤੇ ਉਸ ਕੰਮ ਨੂੰ ਕਰਨ ਦੀ ਪ੍ਰੇਰਨਾ ਯਾਨੀ ਇੰਸਪੀਰੇਸ਼ਨ ਵੀ ਮਿਲਦੀ ਰਹੇਗੀ। ਇਸ ਲਈ ਅਰਨੈਸਟ ਹੈਮਿੰਗਵੇ ਕਹਿੰਦੇ ਹਨ ਕਿ ਮੈਂ ਕਦੇ ਕਦਾਈਂ ਆਪਣੀ ਸਮਰੱਥਾ ਤੋਂ ਬਿਹਤਰ ਵੀ ਲਿਖਦਾ ਹਾਂ। ਕੰਮ ਕਰਦੇ ਸਮੇਂ ਹਰ ਵਾਰੀ ਕੋਈ ਅਜਿਹੀ ਐਕਟੀਵਿਟੀ ਸ਼ਾਮਲ ਕਰੋ ਜਿਸ ਨਾਲ ਤੁਹਾਡਾ ਕੰਫਰਟ ਜ਼ੋਨ ਟੁੱਟੇ। ਇੱਥੋਂ ਤੱਕ ਕਿ ਪੜ੍ਹਨ ਵਰਗੇ ਕੰਮ ਲਈ ਵੀ ਸਾਨੂੰ ਕੁਝ ਨਿਯਮਾਂ ਦਾ ਪਾਲਣ ਕਰਨ ਦੀ ਲੋੜ ਹੁੰਦੀ ਹੈ। ਪੜ੍ਹਨ ਲਈ ਕੁਝ ਗੁਣ ਅਤੇ ਗਿਆਨ ਲੋੜੀਂਦੇ ਹਨ। ਮਿਸਾਲ ਵਜੋਂ, ਜੇਕਰ ਸਾਨੂੰ quantum mechanics for specialist in physics ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ ਤਾਂ ਅਸੀਂ ਉਸ ਕਿਤਾਬ ਤੋਂ ਕੁਝ ਹੀ ਮਿੰਟਾਂ ਵਿੱਚ ਅੱਕ ਜਾਵਾਂਗੇ, ਕਿਉਂਕਿ ਉਸ ਦੇ ਵਿਸ਼ੇ ਬਾਰੇ ਸਾਨੂੰ ਕੋਈ ਜਾਣਕਾਰੀ ਹੀ ਨਹੀਂ ਹੈ। ਇਸ ਲਈ ਸਾਡਾ ਇੰਟਰਸਟ ਨਹੀਂ ਬਣੇਗਾ ਤੇ ਅਸੀਂ ਉਸ ਕਿਤਾਬ ਨੂੰ ਰੱਖ ਦੇਵਾਂਗੇ ਜਾਂ ਫਿਰ ਅਸੀਂ ਕਿਤਾਬਾਂ ਪੜ੍ਹਨ ਤੋਂ ਹੀ ਤੌਬਾ ਕਰ ਲਵਾਂਗੇ। ਇਸ ਤੋਂ ਉਲਟ ਜੇਕਰ ਅਸੀਂ ਕਿਸੇ ਅਜਿਹੀ ਕਿਤਾਬ ਪੜ੍ਹਨ ਤੋਂ ਸ਼ੁਰੂਆਤ ਕੀਤੀ ਜਿਸ ਵਿੱਚ ਸਾਡੀ ਰੁਚੀ ਹੋਵੇ ਤਾਂ ਸਾਨੂੰ ਪੜ੍ਹਨ ਵਿੱਚ ਵੀ ਆਨੰਦ ਆਵੇਗਾ ਤੇ ਸਾਡੀ ਬੁੱਧੀ ਨੂੰ ਵੀ ਗਤੀ ਮਿਲੇਗੀ। ਨਾਲ ਹੀ ਅਸੀਂ ਫਲੋ ਵਿੱਚ ਵੀ ਜਾ ਸਕਾਂਗੇ। ਇਹੀ ਆਨੰਦ ਤੇ ਵਹਾਅ ਯਾਨੀ ਪਲੈਜ਼ਰ ਤੇ ਫਲੋ ਸਾਡੇ ਸਹੀ ਰਾਹ ਤੇ ਹੋਣ ਦੀ ਪੁਸ਼ਟੀ ਕਰਦਾ ਹੈ ਤੇ ਦੱਸਦਾ ਹੈ ਕਿ ਅਸੀਂ ਆਪਣੇ ਇਕੀਗਾਈ ਮੁਤਾਬਕ ਕੰਮ ਕਰ ਰਹੇ ਹਾਂ। ਇਸ ਦੇ ਨਾਲ ਹੀ ਆਪਣੇ ਲਈ ਪੱਕਾ ਤੇ ਸਪਸ਼ਟ ਨਿਸ਼ਾਨਾ ਤੈਅ ਕਰੋ। ਨਿਯੰਤਰਣ ਅਤੇ ਪੂਰੇ ਪ੍ਰਭਾਵ ਨਾਲ ਖੇਡੀਆਂ ਜਾਣ ਵਾਲੀਆਂ ਖੇਡਾਂ ਜਿਵੇਂ ਵੀਡੀਓ ਗੇਮਸ ਅਤੇ ਬੋਰਡ ਗੇਮਸ ਵਗੈਰਾ ਨਿਯਮਾਂ ਯਾਨੀ ਰੂਲ ਦੇ ਮੁਤਾਬਕ ਖੇਡੇ ਜਾਂਦੇ ਹਨ। ਇਸ ਲਈ ਇਹਨਾਂ ਖੇਡਾਂ ਵਿੱਚ ਵਹਾਅ ਪ੍ਰਾਪਤ ਕਰਨ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਤੈਅ ਨਿਯਮਾਂ ਮੁਤਾਬਕ ਖੇਡਣ ਦੇ ਕਾਰਨ ਆਪਣੇ ਵਿਰੋਧੀ ਨੂੰ ਹਰਾਉਣਾ ਹੀ ਇਹਨਾਂ ਖੇਡਾਂ ਦਾ ਮਕਸਦ ਹੁੰਦਾ ਹੈ। ਨਾਲ ਹੀ ਆਪਣੇ ਹੀ ਰਿਕਾਰਡ ਤੋੜਨਾ ਵੀ ਇੱਕ ਮਕਸਦ ਹੋ ਸਕਦਾ ਹੈ। ਕਾਸ਼ ਜੀਵਨ ਦੇ ਮਕਸਦ ਵੀ ਇੰਨੇ ਹੀ ਸਪਸ਼ਟ ਹੋ ਪਾਉਂਦੇ। ਇੱਕ ਵੱਡੀ ਕੰਪਨੀ 'ਚ ਹੋਏ ਸਰਵੇ ਦੇ ਅਨੁਸਾਰ ਅਕਸਰ ਕਰਮਚਾਰੀਆਂ ਨੂੰ ਇਹ ਸ਼ਿਕਾਇਤ ਹੁੰਦੀ ਸੀ ਕਿ ਉਹਨਾਂ ਦੇ ਬੌਸ ਉਹਨਾਂ ਨੂੰ ਕੰਮ ਠੀਕ ਢੰਗ ਨਾਲ ਨਹੀਂ ਸਮਝਾਉਂਦੇ, ਇਸ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੇ ਕਰਨਾ ਕੀ ਹੈ। ਵੱਡੀਆਂ ਕੰਪਨੀਆਂ 'ਚ ਉੱਚੇ ਅਹੁਦਿਆਂ 'ਤੇ ਬੈਠੇ ਲੋਕ ਬੜੀ ਯੋਜਨਾਬੰਦੀ ਨਾਲ ਰਣਨੀਤੀਆਂ ਬਣਾਉਂਦੇ ਹਨ, ਪਰ ਤੁਹਾਡੇ ਸਾਹਮਣੇ ਕੋਈ ਪੱਕਾ ਤੇ ਸਪਸ਼ਟ ਗੋਲ ਨਹੀਂ ਰੱਖਦੇ। ਦੋਸਤੋ, ਕਿਸੇ ਵੀ ਦਿਸ਼ਾ ਵਿੱਚ ਅੱਗੇ ਵਧਣ ਲਈ ਸਿਰਫ ਨਕਸ਼ਾ ਹੀ ਨਹੀਂ, ਕੰਪਾਸ ਦਾ ਹੋਣਾ ਵੀ ਜ਼ਰੂਰੀ ਹੈ। ਕਿਸੇ ਬਿਜ਼ਨਸ ਜਾਂ ਕੋਈ ਸਿਰਜਣਾਤਮਕ ਕੰਮ ਕਰਦੇ ਸਮੇਂ ਇਹ ਪਤਾ ਹੋਣਾ ਜ਼ਰੂਰੀ ਹੁੰਦਾ ਹੈ ਕਿ ਉਸ ਕੰਮ ਤੋਂ ਅਸੀਂ ਕੀ ਹਾਸਲ ਕਰਨਾ ਹੈ। ਪ੍ਰਵਾਹ ਯਾਨੀ ਫਲੋ ਹਾਸਲ ਕਰਨ ਦੇ ਲਈ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਪਸ਼ਟ ਮਕਸਦ ਜਾਂ ਗੋਲ ਦਾ ਹੋਣਾ ਜਿੰਨਾ ਜ਼ਰੂਰੀ ਹੈ, ਓਨਾ ਹੀ ਜ਼ਰੂਰੀ ਹੈ ਕੰਮ ਵਿੱਚ ਆਪਣੇ ਆਪ ਨੂੰ ਝੋਕ ਦੇਣਾ, ਇੱਕ ਹੀ ਗੋਲ ਤੇ ਕਨਸੈਂਟਰੇਟ ਕਰਨਾ। ਅੱਜ ਤਕਨੀਕ ਦੀ ਵਜ੍ਹਾ ਨਾਲ ਅਸੀਂ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਹੇ ਹਾਂ ਤੇ ਉਹ ਹੈ ਸਾਡਾ ਵਿਚਲਿਤ ਮਨ, ਯਾਨੀ ਡਿਸਟਰੈਕਟਡ ਮਾਈਂਡ, ਜਿਸ ਦੇ ਕਾਰਨ ਅਸੀਂ ਕਿਸੇ ਇੱਕ ਕੰਮ ਤੇ ਫੋਕਸ ਨਹੀਂ ਕਰ ਪਾਉਂਦੇ। ਅਸੀਂ ਕੋਈ ਜ਼ਰੂਰੀ ਕਾਲ ਕਰਨ ਲਈ ਫੋਨ ਚੁੱਕਦੇ ਹਾਂ, ਪਰ ਅਸੀਂ ਆਪਣਾ ਕਿੰਨਾ ਹੀ ਸਮਾਂ ਸੋਸ਼ਲ ਮੀਡੀਆ ਤੇ ਬਿਤਾ ਦਿੰਦੇ ਹਾਂ। ਕਈ ਵਾਰ ਤਾਂ ਕਾਲ ਕਰਨਾ ਹੀ ਭੁੱਲ ਜਾਂਦੇ ਹਾਂ। ਦੋਸਤੋ, ਤੁਹਾਡੇ ਨਾਲ ਵੀ ਇਸ ਤਰ੍ਹਾਂ ਜ਼ਰੂਰ ਹੁੰਦਾ ਹੋਵੇਗਾ। ਕਿਸੇ ਸਮੇਂ ਸਾਨੂੰ ਇਹ ਗਲਤਫਹਿਮੀ ਸੀ ਕਿ ਮਲਟੀਟਾਸਕਿੰਗ ਕਰਕੇ ਸਮਾਂ ਬਚਦਾ ਹੈ, ਪਰ ਹੁਣ ਇਹ ਤੈਅ ਹੋ ਚੁੱਕਿਆ ਹੈ ਕਿ ਇਸ ਦਾ ਨਤੀਜਾ ਉਲਟਾ ਹੀ ਨਿਕਲਦਾ ਹੈ। ਇਸ ਤਰ੍ਹਾਂ ਇੱਕ ਕੰਮ ਤੋਂ ਦੂਜੇ ਕੰਮ ਤੇ ਛਲਾਂਗਾਂ ਮਾਰਦੇ ਰਹਿਣਾ ਸਾਡੀ ਐਨਰਜੀ ਅਤੇ ਟਾਈਮ ਦੋਵਾਂ ਨੂੰ ਬਰਬਾਦ ਕਰਦਾ ਹੈ। ਇੱਕ ਹੀ ਕੰਮ ਤੇ ਧਿਆਨ ਕੇਂਦਰਿਤ ਕਰਨਾ ਫਲੋ ਹਾਸਿਲ ਕਰਨ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਕਿਸੇ ਵੀ ਕੰਮ ਨੂੰ ਇਕਾਗਰਤਾ ਨਾਲ ਕਰਨ ਲਈ ਦੋ ਗੱਲਾਂ ਜ਼ਰੂਰੀ ਹਨ: ਕੰਮ ਦੇ ਲਈ ਚੰਗਾ ਮਾਹੌਲ ਅਤੇ ਆਤਮ ਵਿਸ਼ਵਾਸ, ਯਾਨੀ self confidence. Swedish Council for Working Life and Social Research ਨਾਮਕ ਸੰਸਥਾ ਨੇ ਇੱਕ ਸਰਵੇ ਕੀਤਾ, ਜਿਸ ਵਿੱਚ ਉਹਨਾਂ ਨੇ ਵੀਹ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਦਾ ਅਧਿਐਨ ਕਰਕੇ ਇਹ ਪਤਾ ਲਗਾਇਆ ਕਿ ਜਿਹੜੇ ਨੌਜਵਾਨ ਸਮਾਰਟਫੋਨ ਦੀ ਵਰਤੋਂ ਵਧੇਰੇ ਕਰਦੇ ਹਨ, ਉਹਨਾਂ ਨੂੰ ਨੀਂਦ ਬਹੁਤ ਘੱਟ ਆਉਂਦੀ ਹੈ, ਉਹ ਦੂਸਰਿਆਂ ਨਾਲ ਘੱਟ ਹੀ ਘੁਲਦੇ ਮਿਲਦੇ ਹਨ ਅਤੇ ਉਹਨਾਂ ਵਿੱਚ ਖਿਝਣ ਦੇ ਲੱਛਣ ਵੀ ਵਧੇਰੇ ਦਿਸਦੇ ਹਨ। ਇਸ ਕਰਕੇ ਦੋਸਤੋ, ਇਸ ਸਭ ਤੋਂ ਬਚਣ ਲਈ ਸੌਣ ਤੋਂ ਪਹਿਲਾਂ ਅਤੇ ਸੌਂ ਕੇ ਉੱਠਣ ਤੋਂ ਤੁਰੰਤ ਬਾਅਦ ਕਿਸੇ ਵੀ ਤਰ੍ਹਾਂ ਦੀ ਸਕਰੀਨ, ਮੋਬਾਈਲ ਜਾਂ ਟੀਵੀ ਨੂੰ ਨਾ ਦੇਖੋ। ਕੋਈ ਵੀ ਜ਼ਰੂਰੀ ਕੰਮ ਕਰਦੇ ਸਮੇਂ ਜਾਂ ਤਾਂ ਆਪਣਾ ਮੋਬਾਈਲ ਸਵਿਚ ਆਫ ਕਰ ਦਿਓ ਜਾਂ ਫਾਲਤੂ ਦੇ ਮੈਸੇਜਿਸ ਜਾਂ ਨੋਟੀਫਿਕੇਸ਼ਨਸ ਨੂੰ ਆਫ ਕਰ ਦਿਓ। ਹਫ਼ਤੇ 'ਚ ਇੱਕ ਦਿਨ, ਖਾਸ ਕਰ ਸ਼ਨੀਵਾਰ ਜਾਂ ਐਤਵਾਰ, ਟੈਕਨੋਲੋਜੀ ਦਾ ਵਰਤ ਯਾਨੀ ਫਾਸਟ ਰੱਖੋ ਤੇ ਮਾਈਂਡਫੁਲਨੈਸ ਲਈ ਕੰਮ ਕਰੋ, ਧਿਆਨ ਕੇਂਦਰਿਤ ਕਰੋ। ਐਸੀ ਜਗ੍ਹਾ ਕੰਮ ਕਰੋ ਜਿੱਥੇ ਮਨ ਦੇ ਭਟਕਣ ਦੀ ਜ਼ਿਆਦਾ ਸੰਭਾਵਨਾ ਨਾ ਹੋਵੇ। ਸਿਖਲਾਈ ਯਾਨੀ ਟ੍ਰੇਨਿੰਗ ਦੇ ਮਾਧਿਅਮ ਰਾਹੀਂ ਅਸੀਂ ਫਲੋ ਦੀ ਅਵਸਥਾ ਵਿੱਚ ਛੇਤੀ ਪਹੁੰਚ ਸਕਦੇ ਹਾਂ। ਤੇ ਦੋਸਤੋ, ਮੈਡੀਟੇਸ਼ਨ ਯਾਨੀ ਧਿਆਨ ਮਨ ਨੂੰ ਸਿਖਲਾਈ ਦੇਣ ਦਾ ਸਭ ਤੋਂ ਪ੍ਰਭਾਵੀ ਤਰੀਕਾ ਹੈ। ਧਿਆਨ ਜਾਂ ਮੈਡੀਟੇਸ਼ਨ ਦੀਆਂ ਕਈ ਵਿਧੀਆਂ ਹਨ, ਪਰ ਸਭ ਦਾ ਮਕਸਦ ਇੱਕ ਹੀ ਹੈ: ਮਨ ਨੂੰ ਸ਼ਾਂਤ ਰੱਖਣਾ, ਵਿਚਾਰਾਂ ਨੂੰ ਦੇਖਣਾ ਜਾਂ ਭਾਵਨਾਵਾਂ ਨੂੰ ਜਾਣਨਾ ਤੇ ਸਵੈ ਨੂੰ ਇੱਕ ਹੀ ਥਾਂ ਤੇ ਕੇਂਦਰਿਤ ਕਰਨਾ। ਧਿਆਨ ਜਾਂ ਮੈਡੀਟੇਸ਼ਨ ਦੀ ਸ਼ੁਰੂਆਤ ਕਰਨ ਵਿੱਚ ਇਸ ਨੂੰ ਸਹੀ ਤਰੀਕੇ ਨਾਲ ਕਰਨ ਦੀ ਚਿੰਤਾ ਕਰਨ ਦੀ ਬਜਾਏ ਮੈਡੀਟੇਸ਼ਨ ਦੀ ਯਾਤਰਾ ਦਾ ਆਨੰਦ ਲੈਣਾ ਵਧੇਰੇ ਜ਼ਰੂਰੀ ਹੁੰਦਾ ਹੈ। ਓਲੰਪਿਕ ਵਿੱਚ ਤੀਰ ਅੰਦਾਜ਼ੀ ਦਾ ਗੋਲਡ ਮੈਡਲ ਜਿੱਤਣ ਵਾਲੇ ਦੱਖਣੀ ਕੋਰੀਆਈ ਖਿਡਾਰੀ ਤੋਂ ਜਦੋਂ ਇਸ ਦਾ ਸੀਕ੍ਰੇਟ ਪੁੱਛਿਆ ਗਿਆ ਤਾਂ ਉਸਨੇ ਇਸ ਦਾ ਸਾਰਾ ਕ੍ਰੈਡਿਟ ਮੈਡੀਟੇਸ਼ਨ ਨੂੰ ਦਿੱਤਾ। ਉਸਨੇ ਦੱਸਿਆ ਕਿ ਹਰ ਰੋਜ਼ ਦੋ ਘੰਟੇ ਮੈਡੀਟੇਸ਼ਨ ਕਰਨਾ ਉਸਦੀ ਟ੍ਰੇਨਿੰਗ ਦਾ ਹਿੱਸਾ ਸੀ। ਦੋਸਤੋ, ਅਸੀਂ ਸਾਰੇ ਜਾਣਦੇ ਹਾਂ ਕਿ ਮਨੁੱਖ ਇੱਕ ਧਾਰਮਿਕ ਜੀਵ ਹੈ। ਸਾਡਾ ਜੀਵਨ ਧਰਮ ਤੇ ਆਧਾਰਿਤ ਹੈ। ਅਸੀਂ ਕਹਿ ਸਕਦੇ ਹਾਂ ਕਿ ਕਈ ਲੋਕ ਸਿਰਫ ਰੁੱਝੇ ਰਹਿਣ ਲਈ ਧਰਮ ਦਾ ਪਾਲਣ ਕਰਦੇ ਹਨ। ਜਾਪਾਨ 'ਚ ਆਧੁਨਿਕ ਯੁੱਗ ਵਿੱਚ ਵੀ ਰੋਜ਼ਮੱਰਾ ਦੀ ਜ਼ਿੰਦਗੀ ਅਤੇ ਧਰਮ ਦਾ ਸਹੀ ਮਾਤਰਾ ਵਿੱਚ ਤਾਲਮੇਲ ਰੱਖਿਆ ਗਿਆ ਹੈ।
ਜਾਪਾਨ ਵਿੱਚ ਖਾਸ ਤੌਰ ਤੇ ਕਨਫਿਊਸ਼ੀਅਸ, ਬੁੱਧ ਅਤੇ ਸ਼ਿੰਤੋ ਧਰਮ ਮੰਨੇ ਜਾਂਦੇ ਹਨ। ਇਹਨਾਂ ਵਿੱਚ ਨਿਯਮਾਂ ਤੋਂ ਵੀ ਵੱਧ ਧਰਮ ਨੂੰ ਮਹੱਤਵ ਦਿੱਤਾ ਜਾਂਦਾ ਹੈ। ਧਾਰਮਿਕ ਰਿਵਾਜ ਸਾਨੂੰ ਸਪਸ਼ਟ ਅਤੇ ਸੌਖੇ ਜਿਹੇ ਮਕਸਦ ਦਿਖਾਉਂਦੇ ਹਨ, ਜਿਸ ਕਰਕੇ ਸਾਨੂੰ ਪ੍ਰਵਾਹ 'ਚ ਦਾਖਲ ਹੋਣ 'ਚ ਮਦਦ ਮਿਲਦੀ ਹੈ। ਅਚਾਨਕ ਵੱਡਾ ਟੀਚਾ ਸਾਹਮਣੇ ਆ ਜਾਵੇ ਤਾਂ ਉਸ ਨੂੰ ਹਾਸਲ ਕਰਨ ਵਿੱਚ ਮੁਸ਼ਕਿਲ ਆ ਸਕਦੀ ਹੈ, ਪਰ ਰੀਤੀ ਰਿਵਾਜ ਹਰ ਕਦਮ ਤੇ ਸਾਡੇ ਰਾਹ ਦਸੇਰੇ ਬਣਦੇ ਹਨ ਅਤੇ ਮੰਜ਼ਿਲ ਤੱਕ ਪੁੱਜਣ ਲਈ ਉਸ ਰਾਹੇ ਕਿਵੇਂ ਚੱਲਣਾ ਹੈ, ਇਸ ਦੀ ਸਿਖਲਾਈ ਵੀ ਮਿਲਦੀ ਹੈ। ਇਸ ਲਈ ਜਦੋਂ ਗੋਲ ਵੱਡਾ ਹੋਵੇ ਤਾਂ ਉਸ ਨੂੰ ਟੁਕੜਿਆਂ ਵਿੱਚ ਵੰਡ ਲਵੋ, ਫਿਰ ਇੱਕ-ਇੱਕ ਟੁਕੜੇ ਤੇ ਜਿੱਤ ਹਾਸਲ ਕਰੋ। ਰੋਜ਼ਮੱਰਾ ਦੇ ਕੰਮਾਂ ਵਿੱਚ ਆਨੰਦ ਲੈਣ ਦੀ ਕਲਾ ਸਿੱਖੋ, ਨਤੀਜੇ ਦੀ ਪਰਵਾਹ ਛੱਡ ਦਿਓ। ਆਨੰਦ ਕੰਮ ਦੀ ਪ੍ਰਕਿਰਿਆ 'ਚ ਹੋਣਾ ਚਾਹੀਦਾ ਹੈ, ਨਤੀਜਿਆਂ 'ਚ ਨਹੀਂ। ਅਸੀਂ ਕੀ ਹਾਸਲ ਕਰਨਾ ਹੈ, ਇਸ ਤੋਂ ਵੀ ਵੱਧ ਲਾਜ਼ਮੀ ਹੈ ਕੰਮ ਕਰਦੇ ਹੋਏ ਆਨੰਦ ਲੈਣਾ। ਜਿਹੜੇ ਲੋਕ ਜ਼ਿਆਦਾ ਚੀਜ਼ਾਂ ਹਾਸਲ ਕਰਦੇ ਨੇ ਨਾ, ਉਹ ਵੱਧ ਖੁਸ਼ ਨਹੀਂ ਹੁੰਦੇ। ਸਗੋਂ ਜਿਹੜੇ ਲੋਕ ਜ਼ਿਆਦਾ ਵਕਤ ਫਲੋ ਦੀ ਅਵਸਥਾ ਵਿੱਚ ਰਹਿੰਦੇ ਹਨ, ਉਹ ਵਧੇਰੇ ਆਨੰਦ 'ਚ ਹੁੰਦੇ ਹਨ। ਆਪਣਾ ਇਕੀਗਾਈ ਲੱਭਣ ਲਈ ਫਲੋ ਦੀ ਵਰਤੋਂ ਕਰੋ। ਉਹਨਾਂ ਸਭ ਕੰਮਾਂ ਨੂੰ ਕਾਗਜ਼ ਤੇ ਲਿਖ ਲਓ ਜਿਨ੍ਹਾਂ ਨੂੰ ਕਰਦੇ ਸਮੇਂ ਤੁਸੀਂ ਪ੍ਰਵਾਹ 'ਚ ਵਹਿ ਜਾਂਦੇ ਹੋ। ਹੁਣ ਇਹ ਪਤਾ ਕਰੋ ਕਿ ਉਹ ਕਿਹੜੀਆਂ ਐਕਟੀਵਿਟੀਜ਼ ਹਨ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ। ਕੀ ਤੁਸੀਂ ਉਹਨਾਂ ਨੂੰ ਇਕੱਲੇ ਕਰਨਾ ਪਸੰਦ ਕਰਦੇ ਹੋ ਜਾਂ ਟੀਮ ਦੇ ਨਾਲ? ਤੁਹਾਨੂੰ ਸਰੀਰਕ ਮਿਹਨਤ ਵਾਲੇ ਕੰਮ ਜ਼ਿਆਦਾ ਪਸੰਦ ਹਨ ਜਾਂ ਸੋਚਣ ਵਾਲੇ ਕੰਮ? ਹੋ ਸਕਦਾ ਹੈ ਇਹਨਾਂ ਸਵਾਲਾਂ ਦੇ ਜਵਾਬ 'ਚੋਂ ਤੁਹਾਨੂੰ ਆਪਣਾ ਇਕੀਗਾਈ ਲੱਭ ਪਵੇ ਅਤੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਮਿਲ ਜਾਵੇ। ਦੋਸਤੋ, ਜੇਕਰ ਅਜਿਹਾ ਹੁੰਦਾ ਹੈ ਤਾਂ ਕਮੈਂਟ ਬਾਕਸ 'ਚ ਆ ਕੇ ਆਪਣਾ ਅਨੁਭਵ ਜ਼ਰੂਰ ਸਾਂਝਾ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਆਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ। ਦੋਸਤੋ, ਪ੍ਰਵਾਹ ਰਹੱਸਮਈ ਹੈ। ਤੁਸੀਂ ਜਿੰਨਾ ਜ਼ਿਆਦਾ ਇਸ ਦਾ ਅਨੁਭਵ ਕਰੋਗੇ, ਉਨਾ ਹੀ ਵੱਧ ਇਸ ਦੇ ਨਜ਼ਦੀਕ ਪੁੱਜੋਗੇ। ਇਹ ਅਨੁਭਵ।